ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਧੀਆ ਪਰਿਵਾਰ ਤੋਂ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਰਿਸ਼ਤੇ ਸਿਰਫ ਕੁੜੀਆਂ ਦੇ ਆ ਜੀ। ਫਾਈਲ ਨੰਬਰ ਦੱਸ ਕੇ ਤੁਸੀਂ ਰਿਸ਼ਤਾ ਲੈਣਾ ਗਾ। ਰਿਸ਼ਤਾ ਹੈ ਜੀ 599 ਨੰਬਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਕੱਦ ਕੁੜੀ ਦਾ 5 ਫੁੱਟ 2 ਇੰਚ, ਪੜ੍ਹਾਈ ਪਲੱਸ 2 ਪਾਸ ਤੇ ਨਾਲ ਪਾਰਲਰ ਦਾ ਕੋਰਸ ਕਰਿਆ ਗਾ। ਉਮਰ 22/3/2000 ਦਾ ਬੋਰਨ। ਲੜਕੀ ਘਰ ਦਾ ਘਰੇਲੂ ਕੰਮਕਾਰ ਸਾਰਾ ਜਾਣਦੀ ਆ। ਮੰਗ ਲੜਕੇ ਦੇ ਪਰਿਵਾਰ ਵਿੱਚ ਸਾਰੀ ਫੈਮਿਲੀ ਹੋਵੇ, ਜਿਵੇਂ ਕਿ ਮਾਤਾ ਪਿਤਾ, ਭੈਣ ਭਰਾ, ਅਤੇ ਮੁੰਡੇ ਨੂੰ ਜ਼ਮੀਨ 15 ਕਿੱਲਿਆਂ ਤੋਂ ਉੱਪਰ ਹੀ ਹੋਵੇ। ਮੁੰਡਾ ਸੋਹਣਾ ਸੁਨੱਖਾ ਹੋਵੇ, ਕੁੜੀ ਬਹੁਤ ਸੋਹਣੀ ਸੁਨੱਖੀ ਹੈਗੀ। ਰਿਸ਼ਤਾ 599 ਨੰਬਰ ਫਾਈਲ ਕਹਿ ਕੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ 612 ਨੰਬਰ, ਨਾਮ ਕੌਰ, ਪਤਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਦੋਦਾ ਕੋਣੀ ਤੋਂ ਰਿਸ਼ਤਾ ਹੈਗਾ। ਪੜ੍ਹਾਈ ਜਨਰਲ ਬਿਜ਼ਨਸ ਬੀਮੇ ਇੰਸ਼ੋਰੈਂਸ ਵਿੱਚ ਕਰੀ ਹੈ ਜੀ 2 ਸਾਲ ਕੈਨੇਡਾ। ਇਹ ਪੜ੍ਹਾਈ ਕੈਨੇਡਾ ਤੋਂ ਕਰੀ ਸੀ। ਪੰਜਾਬ ਤੋਂ ਪੜ੍ਹਾਈ ਪਲੱਸ 2 ਨਾਨ ਮੈਡੀਕਲ ਨਾਲ ਕਰੀ ਸੀ ਜੀ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਕੈਨੇਡਾ। ਕੱਦ 5 ਫੁੱਟ 10 ਇੰਚ ਹੈ ਕੁੜੀ ਦਾ। ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ, ਉਮਰ 2 ਤਰੀਕ 1997। ਕੰਮ ਕੈਨੇਡਾ ਬਰਾਂਪਟਨ ਚ ਵਰਕ ਪਰਮਿਟ ਤੇ ਹੈ ਜੀ ਲੜਕੀ ਤੇ work administrator in a company। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਮੁੰਡੇ ਦੀ ਹਾਈਟ 6 ਫੁੱਟ ਤੱਕ ਹੋਵੇ ਜੀ। ਅਗਲਾ ਰਿਸ਼ਤਾ ਆਇਆ 613 ਨੰਬਰ, ਨਾਮ ਰਿਪਨਪ੍ਰੀਤ ਕੌਰ, ਜੱਟ ਸਿੱਖ ਕਾਸਟ, ਜ਼ਿਲ੍ਹਾ ਮਾਨਸਾ, ਪਿੰਡ ਰਤੀਆ, ਉਮਰ 25/3/1998, ਹਾਈਟ 5 ਫੁੱਟ 6 ਇੰਚ, ਪੜ੍ਹਾਈ ਪਲੱਸ 2, ਬੀਐਸਸੀ ਨਰਸਿੰਗ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਵੱਡਾ ਅਨਮੈਰਿਡ ਹੈ ਜੀ। ਫਾਦਰ ਖੇਤੀਬਾੜੀ ਤੇ ਮਾਤਾ ਜੀ ਹਾਊਸਵਾਈਫ। ਰਿਸ਼ਤਾ ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ, ਜ਼ਮੀਨ 7 ਕਿੱਲੇ ਤੋਂ ਉੱਪਰ ਹੋਵੇ ਤੇ ਜੱਟ ਸਿੱਖ ਕਾਸਟ ਹੋਵੇ ਸਿਰਫ। ਅਗਲਾ ਰਿਸ਼ਤਾ ਆਇਆ 614 ਨੰਬਰ, ਨਾਮ ਕੌਰ, ਜ਼ਿਲ੍ਹਾ ਮੋਹਾਲੀ, ਕਾਸਟ ਆ ਕੰਬੋਜ ਸਿੱਖ, ਉਮਰ 8/10/1999 ਦਾ ਬੋਰਨ, ਹਾਈਟ 5 ਫੁੱਟ 6 ਇੰਚ, ਪੜ੍ਹਾਈ BCA ਕਰੀ ਹੈ ਜੀ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ, ਇੱਕ ਭੈਣ ਹੈ ਜੀ। ਫਾਦਰ ਜੀ ਦਾ ਆਪਣਾ ਬਿਜ਼ਨਸ ਹੈ ਕਾਰਾਂ ਦਾ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ ਜਾਂ ਫਿਰ ਕੰਬੋਜ ਸਿੱਖ ਤੋਂ। ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ, ਫੈਮਿਲੀ ਵੈਸ਼ਨੂੰ ਤੇ ਮੁੰਡਾ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ ਜੀ 615, ਨਾਮ ਕੌਰ, ਜੱਟ ਸਿੱਖ, ਗੋਤ ਚਹਿਲ, ਜ਼ਿਲ੍ਹਾ ਮਾਨਸਾ ਹੈਗਾ ਜੀ। Date of birth 3/10/1996 the born, height 5 foot 4 inch, ਪੜ੍ਹਾਈ ਗ੍ਰੈਜੂਏਸ਼ਨ ਪਾਸ, ਨਾਲ ਕੰਪਿਊਟਰ ਕੋਰਸ 3 ਸਾਲ ਦਾ। ਫੈਮਿਲੀ 'ਚ ਮਾਤਾ ਪਿਤਾ ਤੇ ਦੋ ਭਰਾ, 12 ਕਿੱਲਿਆਂ ਦੀ ਖੇਤੀਬਾੜੀ, ਨਾਲ ਆਪਣੀ ਸ਼ਾਪ ਟਰੈਕਟਰਾਂ ਦੀ ਵਧੀਆ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ 10 ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਨਾਲ ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੈ ਜੀ। ਜੱਟ ਸਿੱਖ ਕਾਸਟ ਹੀ ਹੋਵੇ। ਇਹ ਸੀ ਅੱਜ ਦੇ ਬਹੁਤ ਵਧੀਆ ਪਰਿਵਾਰਾਂ ਤੋਂ ਸਿਰਫ ਕੁੜੀਆਂ ਦੇ ਰਿਸ਼ਤੇ। ਰਿਸ਼ਤਾ ਤੁਸੀਂ ਫਾਈਲ ਨੰਬਰ ਦੱਸ ਕੇ ਲੈਣਾ ਹੈ ਜੀ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।